ਇਹ ਦਿੰਦੇ ਹੁੰਦੇ।
ਇਹ ਬਾਈ ਜੀ ਦਰਖਤ ਤੇ ਜੀ ਜਾਮਣ ਤੋੜਨ ਚੜਿਆ ਸੀਗਾ। ਮੈਨੂੰ ਵੀ ਫੋਨ ਆਇਆ ਸੀਗਾ ਜਦੋਂ ਅਸੀਂ ਆਏ, ਲਾਈਟ ਰੋਡ ਬੰਦ ਕਰਾਈ ਆ, ਪਰ ਮੌਕੇ ਤੇ ਉਹ ਡੈਥ ਕਰ ਗਿਆ। ਇਸ ਟਾਈਮ ਮੁੰਡਾ ਉੱਪਰ ਹੀ ਆ ਦਰਖਤ ਦੇ। ਪ੍ਰਸ਼ਾਸਨ ਵੀ ਆ ਗਿਆ ਵੀ, ਠੀਕ ਹੈ ਜੀ, ਤੇ ਬਿਜਲੀ ਵਾਲੇ ਵੀ ਆਏ ਹੋਏ ਨੇ। ਬਾਕੀ ਹੁਣ ਦੇਖਦੇ ਆ ਜੀ, ਲਾਹੁੰਦੇ ਆ ਜੀ।
ਕਿੰਨੀ ਕੁ ਉਮਰ ਹੈਗੀ ਤੇ ਬੱਚਾ ਕਿੱਥੇ ਦਾ ਰਹਿਣ ਵਾਲਾ, ਕਿੱਥੇ ਰਹਿੰਦਾ ਇਹਦੇ ਘਰ ਦੇ ਕਿੱਥੇ ਦੇ?
ਹੈਗੇ ਤਾਂ ਪ੍ਰਵਾਸੀ ਆ ਜੀ, ਪਰ ਰਹਿੰਦੇ ਇੱਥੇ ਹੀ ਨੇ, ਇਸੇ ਕਲੋਨੀ ਚ, ਅਮਰ ਕਲੋਨੀ ਚ, ਭਾਮੀਆਂ ਕਲਾਂ।
ਉਹਦੇ ਪੇਰੈਂਟਸ ਵਗੈਰਾ ਪਹੁੰਚੇ ਬੱਚੇ ਦੇ ਵੈਸੇ?
ਇੱਥੇ ਹੀ ਆ ਜੀ। ਉਮਰ ਉਹਦੀ ਮੁੰਡੇ ਦੀ ਦਸ ਜਾਂ ਗਿਆਰਾਂ ਸਾਲ ਹੈ ਜੀ।
ਕਿੰਨੇ ਵਜੇ ਦਾ ਵਾਕਿਆ ਜਿਹੜਾ
ਬ ਮੁੰਡਾ ਜਾਮਨ ਤੋੜ ਤੋੜਨ ਗਿਆ, ਉੱਤੇ ਹੀ ਚਿੰਬੜ ਗਿਆ ਪੇੜ ਤੇ, ਦਸ ਸਾਲ ਦਾ।
ਕਰੰਟ ਲੱਗਿਆ ਤਾਰਾਂ ਦਾ?
ਕਰੀਬ ਆਹੀ ਵੀਹ ਪੱਚੀ ਮਿੰਟ ਹੋ ਗਏ ਜੀ।
ਇਕੱਲਾ ਹੀ ਪੇੜ ਦੇ ਉੱਪਰ ਚੜਿਆ ਸੀ ਜਾਂ ਕੋਈ ਹੋਰ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ ਤੇ ਪਰ ਮੌਕੇ ਤੇ ਡੈਥ ਹੋ ਗਈ ਆ ਉਹਦੀ। ਲਾਈਟ ਦਾ ਬੰਦ ਕਰਵਾਤੀ ਹੈ ਜੀ। ਬਾਕੀ ਦੇਖੋ ਕੀ ਬਣਦਾ ਜੀ ਹੁਣ।
ਕੋਈ ਐਂਬੂਲੈਂਸ ਵਗੈਰਾ ਬੁਲਾਈ ਹੈ ਹੁਣ?
ਹਾਂਜੀ, ਆ ਰਹੀ ਹੈ ਜੀ, ਕੀਤਾ ਜੀ ਫੋਨ।
ਉਹ ਮੁੰਡਾ ਜਾਮਣਾ ਤੋੜਦਾ ਸੀਗਾ, ਉਹਨੂੰ ਕਰੰਟ ਲੱਗ ਗਿਆ। ਇਹਦੀ ਪਾਏ ਹੋਊਗੀ ਛੇ ਸੱਤ ਸਾਲ ਦੀ ਹੋਊਗੀ। ਹਾਂਜੀ ਹਾਂਜੀ।
ਬੱਚੇ ਨੂੰ ਉਤਾਰਿਆ ਕਿਹਦੇ ਵੱਲੋਂ?
ਬਿਜਲੀ ਨੇ ਦੱਸ ਰਿਹਾ।
ਬੱਚੇ ਦੇ ਸਾਹ ਚੱਲਦੇ ਸੀ ਪਰਿਵਾਰ ਵਾਲਿਆਂ ਨੂੰ?
ਕਹਿੰਦੇ ਸਾਹ ਚੱਲਦੇ ਆ ਮੁੰਡੇ ਦੇ, ਲਾਇਆ ਥੱਲੇ।
ਕਿਹੜਾ ਏਰੀਆ ਲੱਗਦਾ, ਕਿਹੜਾ ਥਾਣਾ?
ਜਮਾ ਬਿਠਾਉਣਾ ਜੀ।